ਕਿਸੇ ਦੇ ਲੱਖ ਮੰਗਣ ਤੇ ਵੀ ਇਹਨਾਂ ਚੀਜ਼ਾਂ ਦਾ ਦਾਨ ਕਦੇ ਵੀ ਭੁੱਲ ਕੇ ਨਾ ਕਰਨਾ, ਘਰ 'ਚ ਦਲਿੱਦਰਤਾ ਆਉਂਦੀ ਹੈ। ਦਾਨ ਦੇਣ ਦੀ ਪਰੰਪਰਾ ਪ੍ਰਾਚੀਨ ਕਾਲ ਤੋਂ ਚੱਲੀ ਆ ਰਹੀ ਹੈ। ਧਰਮ ਸ਼ਾਸਤਰਾਂ ਵਿੱਚ ਦਾਨ ਦੇ ਮਹੱਤਵ ਨੂੰ ਲੈ ਕੇ ਕਿਹਾ ਗਿਆ ਹੈ ਕਿ ਮਨੁੱਖ ਨੂੰ ਆਪਣੀ ਮਿਹਨਤ ਦੀ ਕਮਾਈ ਦਾ ਦਸਵਾਂ ਹਿੱਸਾ ਦਾਨ ਕਰਨਾ ਚਾਹੀਦਾ ਹੈ। ਦਾਨ ਕਰਨ ਨਾਲ ਮਨੁੱਖ ਦੇ ਬੁਰੇ ਕਰਮਾਂ ਦਾ ਨਾਸ ਹੁੰਦਾ ਹੈ ਤੇ ਚੰਗੇ ਕਰਮਾਂ 'ਚ ਵਾਧਾ ਹੁੰਦਾ ਹੈ। ਇੰਨਾ ਹੀ ਨਹੀਂ, ਦਾਨ ਕਰਨ ਨਾਲ ਪਿਛਲੇ ਜਨਮ ਦੇ ਪਾਪ ਵੀ ਖਤਮ ਹੋ ਜਾਂਦੇ ਹਨ। ਸ਼ਾਸਤਰਾਂ ਦੀ ਮੰਨੀਏ ਤਾਂ ਦਾਨ ਕਰਨ ਨਾਲ ਪੁੰਨ ਫਲ ਪ੍ਰਾਪਤ ਹੁੰਦਾ ਹੈ ਤੇ ਇਹ ਸਿਰਫ ਦਾਨ ਕਰਨ ਵਾਲੇ ਇਨਸਾਨ ਨੂੰ ਹੀ ਨਹੀਂ, ਸਗੋਂ ਉਸਦੇ ਪਰਿਵਾਰ ਤੇ ਬੱਚਿਆਂ ਨੂੰ ਵੀ ਮਿਲਦਾ ਹੈ। ਇਸ ਲਈ ਹਮੇਸ਼ਾ ਬ੍ਰਾਹਮਣ ਜਾਂ ਫਿਰ ਗਰੀਬ ਤੇ ਜ਼ਰੂਰਤਮੰਦ ਲੋਕਾਂ ਨੂੰ ਦਾਨ ਕਰੋ। ਪਰ ਦਾਨ ਕਰਨ ਤੋਂ ਪਹਿਲਾਂ ਇਸ ਨਾਲ ਸੰਬੰਧਿਤ ਨਿਯਮਾਂ ਨੂੰ ਜ਼ਰੂਰ ਜਾਣ ਲਓ। ਸ਼ਾਸਤਰਾਂ 'ਚ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਬਾਰੇ ਦੱਸਿਆ ਗਿਆ ਹੈ ਜਿਸ ਨੂੰ ਦਾਨ 'ਚ ਦੇਣਾ ਜਾਂ ਐਵੇਂ ਹੀ ਦੇ ਦੇਣਾ ਸ਼ੁਭ ਨਹੀਂ ਮੰਨਿਆ ਜਾਂਦਾ। ਇਹਨਾਂ ਚੀਜ਼ਾਂ ਦਾ ਦਾਨ ਕਰਨ ਜਾਂ ਦੇਣ ਨਾਲ ਤੁਸੀਂ ਕੰਗਾਲ ਵੀ ਹੋ ਸਕਦੇ ਹੋ। ਇਸ ਲਈ ਜਾਣ ਲਓ ਕਿ ਕਿੰਨਾਂ ਚੀਜ਼ਾਂ ਦਾ ਦਾਨ ਨਹੀਂ ਕਰਨਾ ਚਾਹੀਦਾ ਤੇ ਕੀ ਹਨ ਦਾਨ ਦੇ ਨਿਯਮ। ਨੰਬਰ ਇੱਕ, ਕਦੇ ਵੀ ਧਾਰਦਾਰ ਚੀਜ਼ ਨੂੰ ਦਾਨ ਨਹੀਂ ਦੇਣਾ ਚਾਹੀਦਾ। ਕਿਸੇ ਦੇ ਮੰਗਣ ਤੇ ਵੀ ਇਹਨਾਂ ਚੀਜ਼ਾਂ ਨੂੰ ਦਾਨ 'ਚ ਨਾ ਦਿਓ, ਜਿਵੇਂ ਕਿ ਚਾਕੂ, ਤਲਵਾਰ, ਕੈਂਚੀ, ਲੋਹੇ ਦੀ ਰੇਤੀ, ਕਟਾਰ ਆਦਿ। ਜੋਤਿਸ਼ ਸ਼ਾਸਤਰ ਅਨੁਸਾਰ ਇਹਨਾਂ ਚੀਜ਼ਾਂ ਦਾ ਦਾਨ ਤੁਹਾਡੇ ਜੀਵਨ ਵਿੱਚ ਭੂਚਾਲ ਲਿਆ ਸਕਦਾ ਹੈ। ਪਰਿਵਾਰ 'ਚ ਕਲੇਸ਼ ਤੇ ਨਕਾਰਾਤਮਕਤਾ ਦੇ ਨਾਲ-ਨਾਲ ਵਪਾਰ 'ਚ ਵੀ ਨੁਕਸਾਨ ਹੁੰਦਾ ਹੈ। ਇਹਨਾਂ ਚੀਜ਼ਾਂ ਨੂੰ ਕਿਸੇ ਨੂੰ ਦੇਣ ਤੇ ਮਨੁੱਖ ਪਾਈ ਪਾਈ ਲਈ ਮੁਹਤਾਜ ਹੋ ਜਾਂਦਾ ਹੈ। ਨੰਬਰ ਦੋ, ਘੜੀ। ਘੜੀ ਦਾ ਕੰਮ ਸਭ ਨੂੰ ਪਤਾ ਹੈ, ਪਰ ਕਈ ਵਾਰ ਲੋਕ ਘੜੀ ਦਾ ਆਦਾਨ ਪ੍ਰਦਾਨ ਵੀ ਕਰਦੇ ਹਨ। ਪਰ ਯਾਦ ਰੱਖੋ ਕਿ ਇਸ ਤਰ੍ਹਾਂ ਕਰਨਾ ਤੁਹਾਡੀ ਮੁਸ਼ਕਲ ਵਧਾ ਸਕਦਾ ਹੈ। ਇਸ ਲਈ ਕਦੇ ਵੀ ਕਿਸੇ ਦੂਜੇ ਵਿਅਕਤੀ ਨੂੰ ਆਪਣੀ ਘੜੀ ਨਹੀਂ ਦੇਣੀ ਚਾਹੀਦੀ, ਕਿਉਂਕਿ ਘੜੀ ਨੂੰ ਮਨੁੱਖ ਦੇ ਜੀਵਨ ਦੇ ਚੰਗੇ ਤੇ ਬੁਰੇ ਸਮੇਂ ਨਾਲ ਜੋੜ ਕੇ ਦੇਖਿਆ ਜਾਂਦਾ ਹੈ। ਕਿਸੇ ਦੀ ਘੜੀ ਨੂੰ ਆਪਣੇ ਗੁੱਟ ਤੇ ਬੰਨ੍ਹਣ ਨਾਲ ਤੁਹਾਡੇ ਜੀਵਨ 'ਚ ਆਰਥਿਕ ਸਮੱਸਿਆਵਾਂ ਦੇ ਨਾਲ-ਨਾਲ ਸਵਾਸਥ ਸੰਬੰਧੀ ਪਰੇਸ਼ਾਨੀਆਂ ਵੀ ਆ ਸਕਦੀਆਂ ਹਨ। ਨੰਬਰ ਤਿੰਨ, ਕਦੇ ਵੀ ਕਿਸੇ ਗਰੀਬ ਨੂੰ ਦਾਨ 'ਚ ਬੇਹਾ ਭੋਜਨ ਨਹੀਂ ਦੇਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਪਰਿਵਾਰ ਦੇ ਮੈਂਬਰਾਂ ਦੀ ਸਿਹਤ ਖਰਾਬ ਹੋ ਸਕਦੀ ਹੈ। ਜਾਣ ਬੁੱਝ ਕੇ ਕਿਸੇ ਨੂੰ ਬੇਹਾ ਜਾਂ ਖਰਾਬ ਭੋਜਨ ਖਵਾਉਣ ਨਾਲ ਤੁਹਾਡੇ ਘਰ 'ਚ ਦਲਿੱਦਰਤਾ ਆ ਸਕਦੀ ਹੈ। ਬੇਹੇ ਭੋਜਨ ਦਾ ਦਾਨ ਘਰ 'ਚ ਬਿਮਾਰੀ ਦੇ ਰੂਪ 'ਚ ਵਾਪਸ ਆਉਂਦਾ ਹੈ ਤੇ ਦਾਨ ਕਰਨ ਵਾਲੇ ਦੇ ਜੀਵਨ 'ਚ ਭੂਚਾਲ ਮਚਾ ਜਾਂਦਾ ਹੈ। ਇਸ ਲਈ ਜੇਕਰ ਤੁਸੀਂ ਭੋਜਨ ਦਾ ਦਾਨ ਕਰਨਾ ਚਾਹੁੰਦੇ ਹੋ ਤਾਂ ਉਸ ਤਰ੍ਹਾਂ ਦਾ ਹੀ ਭੋਜਨ ਦਾਨ ਕਰੋ ਜਿਸ ਤਰ੍ਹਾਂ ਦਾ ਤੁਸੀਂ ਖਾ ਸਕਦੇ ਹੋ। ਨੰਬਰ ਚਾਰ, ਦੋਸਤੋ, ਵਾਲ ਸਵਾਰਨਾ ਸਾਰਿਆਂ ਨੂੰ ਪਸੰਦ ਹੁੰਦਾ ਹੈ, ਪਰ ਇਸ ਦੇ ਲਈ ਆਪਣੇ ਖੁਦ ਦੇ ਕੰਘੇ ਦਾ ਹੀ ਪ੍ਰਯੋਗ ਕਰਨਾ ਚਾਹੀਦਾ। ਕਿਸੇ ਦੂਜੇ ਦਾ ਕੰਘਾ ਇਸਤੇਮਾਲ ਕਰਨਾ ਸਿਹਤ ਦੇ ਸ਼ਾਸਤਰਾਂ ਦੋਵਾਂ ਅਨੁਸਾਰ ਹਿਤਕਾਰ ਨਹੀਂ ਹੈ। ਨਾ ਸਿਰਫ ਕੰਘੇ ਸਗੋਂ ਸਿਰ ਨਾਲ ਸੰਬੰਧਿਤ ਕਿਸੇ ਵੀ ਪ੍ਰਕਾਰ ਦੀ ਸਮੱਗਰੀ ਨੂੰ ਕਿਸੇ ਵੀ ਦੂਸਰੇ ਨੂੰ ਨਹੀਂ ਦੇਣਾ ਚਾਹੀਦਾ। ਇਸ ਨਾਲ ਤੁਹਾਡੀ ਕਿਸਮਤ ਤੇ ਪੁੱਠਾ ਅਸਰ ਪੈਂਦਾ ਹੈ। ਨੰਬਰ ਪੰਜ, ਹਿੰਦੂ ਧਰਮ 'ਚ ਝਾੜੂ ਨੂੰ ਮਾਤਾ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਹੀ ਕਾਰਨ ਹੈ ਕਿ ਹਮੇਸ਼ਾ ਝਾੜੂ ਨੂੰ ਗਲਤੀ ਨਾਲ ਵੀ ਪੈਰ ਲੱਗ ਜਾਵੇ ਤਾਂ ਮਾਫੀ ਮੰਗ ਲੈਣੀ ਚਾਹੀਦੀ ਹੈ। ਇਸ ਦੇ ਨਾਲ ਹੀ ਝਾੜੂ ਨੂੰ ਇੱਕ ਅਲੱਗ ਸਥਾਨ ਤੇ ਲੁਕੋ ਕੇ ਰੱਖਣਾ ਚਾਹੀਦਾ ਹੈ। ਝਾੜੂ ਦਾ ਵੀ ਕਦੇ ਭੁੱਲ ਕੇ ਦਾਨ ਨਹੀਂ ਕਰਨਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਮਾਂ ਲਕਸ਼ਮੀ ਰੁੱਸ ਜਾਂਦੀ ਹੈ ਤੇ ਤੁਹਾਡੇ ਘਰੋਂ ਬਰਕਤ ਚਲੀ ਜਾਂਦੀ ਹੈ ਤੇ ਘਰ 'ਚ ਕਲੇਸ਼ ਤੇ ਆਰਥਿਕ ਸੰਕਟ ਪੈਦਾ ਹੋ ਜਾਂਦਾ ਹੈ। ਨੰਬਰ ਛੇ, ਸ਼ਾਸਤਰਾਂ ਅਨੁਸਾਰ ਸ਼ਾਮ ਦੇ ਸਮੇਂ ਦੁੱਧ ਜਾਂ ਦਹੀਂ ਦਾ ਦਾਨ ਕਰਨਾ ਸ਼ੁਭ ਨਹੀਂ ਮੰਨਿਆ ਜਾਂਦਾ। ਦੁੱਧ ਜਾਂ ਦਹੀਂ ਸਫੇਦ ਹੈ, ਜੋ ਕਿ ਇਹ ਚੰਦਰ ਗ੍ਰਹਿ ਨਾਲ ਸੰਬੰਧਿਤ ਹੈ। ਸੂਰਜ ਛਿਪਣ ਤੋਂ ਬਾਅਦ ਦੁੱਧ ਤੇ ਦਹੀਂ ਦਾ ਦਾਨ ਕਰਨ ਨਾਲ ਘਰ 'ਚੋਂ ਸੁੱਖ ਤੇ ਖੁਸ਼ਹਾਲੀ ਚਲੇ ਜਾਂਦੇ ਹਨ। ਦੁੱਧ ਨੂੰ ਮਾਂ ਲਕਸ਼ਮੀ ਦੇ ਨਾਲ ਵੀ ਜੋੜ ਕੇ ਦੇਖਿਆ ਜਾਂਦਾ ਹੈ। ਇਸ ਲਈ ਸੂਰਜ ਛਿਪਣ ਤੋਂ ਬਾਅਦ ਦੁੱਧ ਜਾਂ ਦਹੀਂ ਕਿਸੇ ਨੂੰ ਵੀ ਦੇਣ ਨਾਲ ਘਰ ਦੀ ਆਰਥਿਕ ਸਥਿਤੀ ਖਰਾਬ ਹੋਣ ਲੱਗਦੀ ਹੈ ਤੇ ਘਰ 'ਚ ਗਰੀਬੀ ਆ ਜਾਂਦੀ ਹੈ। ਨੰਬਰ ਸੱਤ, ਜੋਤਿਸ਼ ਸ਼ਾਸਤਰ ਅਨੁਸਾਰ ਸਰ੍ਹੋਂ ਦੇ ਤੇਲ ਦਾ ਦਾਨ ਕਰਨਾ ਚੰਗਾ ਮੰਨਿਆ ਜਾਂਦਾ ਹੈ, ਪਰ ਕੁਝ ਲੋਕ ਇਸਤੇਮਾਲ ਕੀਤੇ ਗਏ ਤੇਲ ਦਾ ਦਾਨ ਕਰ ਦਿੰਦੇ ਹਨ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਪਾਪ ਦਾ ਭਾਗੀਦਾਰ ਬਣਨਾ ਪਵੇਗਾ। ਕਦੇ ਵੀ ਦਾਨ 'ਚ ਇਸਤੇਮਾਲ ਕੀਤੇ ਗਏ ਤੇਲ ਨੂੰ ਨਹੀਂ ਦੇਣਾ ਚਾਹੀਦਾ। ਇਸ ਨਾਲ ਭਗਵਾਨ ਸ਼ਨੀ ਰੁੱਸ ਜਾਂਦੇ ਨੇ ਤੇ ਤੁਹਾਨੂੰ ਉਹਨਾਂ ਦੇ ਗੁੱਸੇ ਨੂੰ ਝੱਲਣਾ ਪੈਂਦਾ ਹੈ। ਨੰਬਰ ਅੱਠ, ਸੂਰਜ ਛਿਪਣ ਤੋਂ ਬਾਅਦ ਹਲਦੀ ਦਾ ਦਾਨ ਵੀ ਨਹੀਂ ਕਰਨਾ ਚਾਹੀਦਾ, ਖਾਸ ਤੌਰ ਤੇ ਵੀਰਵਾਰ ਦੇ ਦਿਨ, ਕਿਉਂਕਿ ਹਲਦੀ ਦਾ ਸੰਬੰਧ ਗੁਰੂ ਨਾਲ ਮੰਨਿਆ ਜਾਂਦਾ ਹੈ। ਹਲਦੀ ਦੇ ਦਾਨ ਕਰਨ ਨਾਲ ਗੁਰੂ ਕਮਜ਼ੋਰ ਹੋ ਜਾਂਦਾ ਹੈ।
ਜਿਸ ਨਾਲ ਜੀਵਨ 'ਚ ਪਰੇਸ਼ਾਨੀ ਹੁੰਦੀ ਹੈ ਤੇ ਘਰ 'ਚ ਸ਼ਾਂਤੀ ਆਉਂਦੀ ਅਸ਼ਾਂਤੀ ਆਉਂਦੀ ਰਹਿੰਦੀ ਹੈ। ਇਸ ਤੋਂ ਇਲਾਵਾ ਭੁੱਲ ਕੇ ਵੀ ਨਮਕ ਦਾ ਦਾਨ ਨਹੀਂ ਕਰਨਾ ਚਾਹੀਦਾ, ਕਿਉਂਕਿ ਨਮਕ ਦਾ ਦਾਨ ਕਰਨ ਨਾਲ ਤੁਹਾਨੂੰ ਸ਼ਨੀ ਦੀ ਸਾੜ੍ਹ ਸਤੀ ਝੇਲਣੀ ਪੈ ਸਕਦੀ ਹੈ ਤੇ ਨਾਲ ਹੀ ਨਮਕ ਦਾ ਦਾਨ ਕਰਨ ਨਾਲ ਮਨੁੱਖ ਕਰਜ਼ੇ ਦੇ ਵਿੱਚ ਡੁੱਬ ਜਾਂਦਾ ਹੈ। ਨੰਬਰ ਨੌ, ਜੋਤਿਸ਼ ਸ਼ਾਸਤਰ ਅਨੁਸਾਰ ਸੂਰਜ ਛਿਪਣ ਤੋਂ ਬਾਅਦ ਕਦੇ ਵੀ ਕਿਸੇ ਵੀ ਮਨੁੱਖ ਨੂੰ ਰੁਪਏ ਪੈਸੇ ਨਹੀਂ ਦੇਣੇ ਚਾਹੀਦੇ, ਕਿਉਂਕਿ ਸ਼ਾਮ ਦੇ ਸਮੇਂ ਮਾਂ ਲਕਸ਼ਮੀ ਦਾ ਆਗਮਨ ਹੁੰਦਾ ਹੈ। ਸ਼ਾਮ ਦੇ ਸਮੇਂ ਧਨ ਦਾਨ ਕਰਨ ਨਾਲ ਮਾਂ ਲਕਸ਼ਮੀ ਨਾਰਾਜ਼ ਹੋ ਕੇ ਚਲੀ ਜਾਂਦੀ ਹੈ। ਇਸ ਨਾਲ ਘਰ 'ਚ ਗਰੀਬੀ ਆ ਜਾਂਦੀ ਹੈ ਤੇ ਧਨ ਸੰਪਤੀ 'ਚ ਕਮੀ ਹੋਣ ਲੱਗਦੀ ਹੈ। ਪਰ ਕਿਸੇ ਸਮਾਨ ਦੇ ਬਦਲੇ ਤੁਸੀਂ ਕਿਸੇ ਨੂੰ ਧਨ ਦੇ ਸਕਦੇ ਹੋ। ਨੰਬਰ ਦਸ, ਜੋਤਿਸ਼ ਸ਼ਾਸਤਰ ਕਹਿੰਦਾ ਹੈ ਕਿ ਕਦੇ ਵੀ ਦਾਜ ਪਲਾਸਟਿਕ, ਸਟੀਲ, ਕੱਚ ਤੇ ਐਲੂਮੀਨੀਅਮ ਜਾਂ ਇਹਨਾਂ ਦੇ ਬਣੇ ਬਰਤਨਾਂ ਦਾ ਦਾਨ ਨਹੀਂ ਕਰਨਾ ਚਾਹੀਦਾ। ਇਸ ਤਰ੍ਹਾਂ ਕਰਨਾ ਸ਼ੁਭ ਨਹੀਂ ਮੰਨਿਆ ਜਾਂਦਾ। ਇਹ ਦਾਨ ਤੁਹਾਡੇ ਕਾਰੋਬਾਰ 'ਚ ਘਾਟਾ ਲਿਆਉਣ ਤੋਂ ਲੈ ਕੇ ਪਰਿਵਾਰ ਦੀ ਸੁੱਖ ਸ਼ਾਂਤੀ ਨੂੰ ਖਤਮ ਕਰ ਸਕਦਾ ਹੈ। ਬਹੁਤ ਸਾਰੇ ਲੋਕ ਅਕਸਰ ਪੁੰਨ ਪ੍ਰਾਪਤੀ ਲਈ ਧਾਰਮਿਕ ਗ੍ਰੰਥਾਂ ਦਾ ਦਾਨ ਕਰਦੇ ਹਨ। ਇਸ ਤਰ੍ਹਾਂ ਕਰਦੇ ਸਮੇਂ ਧਿਆਨ ਰੱਖਣਾ ਚਾਹੀਦਾ ਹੈ ਕਿ ਕਦੇ ਵੀ ਫਟੇ ਹੋਏ ਗ੍ਰੰਥ ਜਾਂ ਧਾਰਮਿਕ ਕਿਤਾਬਾਂ ਨੂੰ ਦਾਨ 'ਚ ਨਹੀਂ ਦੇਣਾ ਚਾਹੀਦਾ, ਕਿਉਂਕਿ ਇਹਨਾਂ ਨੂੰ ਦਾਨ ਕਰਨ ਨਾਲ ਘਰ 'ਚ ਮਾੜੇ ਸਮੇਂ ਦਾ ਵਾਸ ਹੁੰਦਾ ਹੈ। ਦਾਨ ਕਰਦੇ ਸਮੇਂ ਇਹਨਾਂ ਨਿਯਮਾਂ ਦਾ ਪਾਲਣ ਜ਼ਰੂਰ ਕਰਨਾ ਚਾਹੀਦਾ ਹੈ। ਹਮੇਸ਼ਾ ਜ਼ਰੂਰਤਮੰਦ ਨੂੰ ਹੀ ਦਾਨ ਦੇਣਾ ਚਾਹੀਦਾ ਹੈ, ਤਾਂ ਹੀ ਪੁੰਨ ਦੀ ਪ੍ਰਾਪਤੀ ਹੁੰਦੀ ਹੈ। ਨਿਸਵਾਰਥ ਭਾਵਨਾ ਨਾਲ ਦਾਨ ਕਰਨਾ ਚਾਹੀਦਾ ਹੈ। ਦੁਖੀ ਹੋ ਕੇ ਜਾਂ ਗੁੱਸੇ ਦੀ ਭਾਵਨਾ ਨਾਲ ਕੀਤਾ ਗਿਆ ਦਾਨ ਬੇਕਾਰ ਚਲਾ ਜਾਂਦਾ ਹੈ। ਇਸ ਦੇ ਨਾਲ ਹੀ ਪੂਰੀ ਸ਼ਰਧਾ ਭਾਵਨਾ ਦਾਨ ਨਾਲ ਦਾਨ ਹੱਥ ਵਿੱਚ ਦੇਣਾ ਚਾਹੀਦਾ ਹੈ ਤੇ ਆਦਰ ਤੇ ਸਨਮਾਨ ਨਾਲ ਦਾਨ ਕਰਨਾ ਚਾਹੀਦਾ ਹੈ। ਜ਼ਮੀਨ ਤੇ ਰੱਖ ਕੇ ਜਾਂ ਸੁੱਟ ਕੇ ਕਦੇ ਵੀ ਕਿਸੇ ਨੂੰ ਦਾਨ ਨਾ ਦਿਓ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਪੁੰਨ ਦੀ ਪ੍ਰਾਪਤੀ ਨਹੀਂ ਹੋਵੇਗੀ, ਉਲਟਾ ਤੁਸੀਂ ਪਾਪ ਦੇ ਭਾਗੀਦਾਰ ਬਣ ਜਾਵੋਗੇ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।